ਜੀ ਬਾਈ ਜੀ, ਇਹ ਜ਼ਮੀਨ ਤੀਹ ਕਿੱਲੇ ਜ਼ਮੀਨ ਹੈਗੀ ਔਰ ਅਠਾਰਾਂ ਫੁੱਟੀ ਰੋਡ ਦਾ ਫਰੰਟ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ। ਇੱਕ ਕਿੱਲੇ ਦਾ ਫਰੰਟ ਲੱਗਦਾ ਅਠਾਰਾਂ ਫੁੱਟੀ ਰੋਡ ਦੇ ਉੱਪਰ। ਆਹ ਘਰ ਤੋਂ ਲੈ ਕੇ ਤੇ ਇਹ ਇੱਥੇ ਤੱਕ, ਉਹ ਤੱਕ ਚਲਿਆ ਗਿਆ, ਇਹ ਉਹ ਵੱਟ ਤੱਕ। ਇੱਥੋਂ ਸਿੱਧੀ ਪਿੱਛੇ ਨੂੰ ਜਾ ਕੇ ਸੱਜੇ ਪਾਸੇ ਨੂੰ ਘੁੰਮ ਗਈ। ਇਹ ਆ ਦੇਖੋ, ਇੱਥੋਂ ਸੱਜੇ ਹੋ ਘਰਾਂ ਤੱਕ ਚਲੀ ਗਈ ਤੇ ਇੱਥੋਂ ਫਿਰ ਇਧਰੋਂ ਖੱਬੇ ਆ ਘਰ ਦੇ ਉੱਪਰ ਦੀ ਚਲੀ ਗਈ। ਇਹ ਸਾਰਾ ਪਿੱਛੇ ਜਾ ਕੇ ਫਿਰ ਚੌੜਾ ਹੋ ਜਾਂਦਾ ਤੇ ਪਿੱਛੋਂ ਤੋਂ ਵੀ ਇੱਕ ਰਸਤਾ ਲੱਗਦਾਗਾ। ਚਾਰ ਮੋਟਰਾਂ ਨੇਗੀਆਂ, ਤੀਹ ਕਿੱਲੇ ਜ਼ਮੀਨ। ਪਿੰਡ ਵੀ ਆ ਨੇੜੇ ਮੈਂ ਤੁਹਾਨੂੰ ਦਿਖਾ ਰਿਹਾਗਾ ਤੇ ਪਿੱਛੋਂ ਦੀ ਵੀ ਜਾ ਕੇ ਦਿਖਾਉਣਾਗਾ। ਬਹੁਤ ਹੀ ਵਧੀਆ ਟੱਕ ਹੈਗਾ ਤੀਹ ਕਿੱਲਿਆਂ ਦਾ ਤੇ ਇਹ ਆ ਗਿਆ ਇੱਧਰ ਰਾਏਕੋਟ ਦੇ ਨੇੜੇ ਹੈਗੀ ਆ ਤੀਹ ਕਿੱਲੇ ਜ਼ਮੀਨ ਤੇ ਪਿੱਛੋਂ ਦੀ ਵੀ ਤੁਹਾਨੂੰ ਮੈਂ ਨਿਗਾਹ ਮਰਵਾ ਦਿੰਨਾ। ਬਹੁਤ ਹੀ ਵਧੀਆ ਮਤਲਬ ਟੱਕ ਹੈਗਾ ਚਾਰ ਮੋਟਰਾਂ ਦੇ ਨਾਲ। ਆ ਇੱਧਰ ਵੀ ਇੱਥੋਂ ਤੇ ਲੱਗ ਗਈ ਉਰੋਂ ਤੋਂ ਆ ਘਰਾਂ ਤੱਕ ਆ, ਜਿੱਥੇ ਮੈਂ ਆ ਰਿਹਾ। ਅੱਛਾ, ਆ ਆ ਮਤਲਬ ਆ ਗਈ, ਓਕੇ। ਓਕੇ, ਜਿੱਥੇ ਆ ਤੁਸੀਂ ਖੜੇ ਹੋ ਹੈ। ਅੱਛਾ, ਉਹ ਜਿਹੜਾ ਢੇਹਾ ਜਿਹਾ ਘਰ ਆ, ਓਕੇ ਓਕੇ। ਬਸ ਠੀਕ ਆ, ਠੀਕ ਆ, ਓਕੇ ਆ। ਬਸ ਕੋਈ ਗੱਲ ਨਹੀਂ, ਆ ਜਾਓ, ਆ ਜਾਓ ਮੁੰਡਿਆ। ਬਹੁਤ ਹੀ ਕਮਾਲ ਦੀ ਜ਼ਮੀਨ ਆ ਜੀ, ਬਹੁਤ ਹੀ ਝੋਟੇ ਦੇ ਸਿਰ ਵਰਗੀ ਜ਼ਮੀਨ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿੱਡੀ ਕਿੱਡੀ ਜੀਰੀ ਖੜੀ ਆ, ਕਰੰਟ ਹੀ ਪਈ ਆ। ਉਹ ਰੋਡ ਸੀ ਜਿੱਥੋਂ ਮੈਂ ਰੋਡ ਦਿਖਾਈ ਸੀ, ਉਹ ਘਰ ਦੇ ਕੋਲ ਨਹੀਂ ਸੀ ਮੈਂ ਖੜਾ। ਉਹ ਦੇਖੋ, ਇਹ ਉਹ ਅਠਾਰਾਂ ਫੁੱਟੀ ਰੋਡ ਲੱਗ ਗਈ ਇੱਥੋਂ ਜਿਹੜੀ ਮੈਂ ਮੂਹਰੋਂ ਦਿਖਾਈ ਆ ਤੇ ਆ ਪਿੱਛੋਂ ਦੀ ਆ ਕੇ ਆ ਮੈਂ ਜਿਹੜੇ ਰਸਤੇ ਖੜਾਂਗਾ ਇੱਟਾਂ ਵਾਲਾ, ਇਹ ਰਸਤਾ ਆ ਗਿਆ ਇੱਥੇ ਤੱਕ। ਇੱਧਰ ਦੀ ਆ ਸਾਰਾ ਸਰਕਾਰੀ ਰਸਤਾ ਚਲਿਆ ਗਿਆ ਪਰੇ ਨੂੰ। ਉਹ ਅੱਗੇ ਕਾਰ ਖੜੀ ਹੈ ਸਾਡੀ, ਉਹ ਰਸਤਾ ਉੱਪਰ ਦੀ ਜਾ ਕੇ ਉਹ ਪਰੇ ਚਲੀ ਗਈ। ਤੀਹ ਏਕੜ ਜ਼ਮੀਨ, ਚਾਰ ਮੋਟਰਾਂ, ਤਕਸੀਮ ਟੱਕ। ਹਾਂ ਵੀ ਦੋਸਤੋ, ਤੁਹਾਨੂੰ ਜ਼ਮੀਨ ਦਿਖਾ ਰਿਹਾ, ਵਧੀਆ ਲਿੰਕ ਰੋਡ ਦੇ ਉੱਪਰ ਜ਼ਮੀਨ ਹੈ ਤੇ ਦੋ ਸਾਈਡਾਂ ਤੇ ਫਰੰਟ ਲੱਗਦਾ ਹੈ।
ਇੱਕ ਵਿੱਚ ਆ ਆਹ ਮੋਟਰ ਆ ਗਈ।
ਦੋ ਮੋਟਰਾਂ ਨੇ, ਚੌੜੀ ਵਧੀਆ ਰੋਡ ਹੈਗੀ, ਲਿੰਕ ਰੋਡ ਵਧੀਆ ਰੋਡ ਹੈਗੀ ਤੇ ਉਪਜਾਊ ਜ਼ਮੀਨ ਆ ਪੂਰੀ ਵਧੀਆ।
ਇੱਧਰ ਨੇ ਬਾਹਰ।
ਫਰੰਟ ਕਮ ਸੇ ਕਮ ਦੋ ਕਿੱਲਿਆਂ ਦਾ ਇੱਕ ਪਾਸੇ, ਤਿੰਨ ਕਿੱਲਿਆਂ ਦਾ ਇੱਕ ਪਾਸੇ ਆ ਤੇ ਜ਼ਮੀਨ ਪੰਜ ਕਿੱਲੇ ਇੱਕ ਸਾਈਡ ਤੇ ਆ ਤੇ ਅੱਠ ਕਿੱਲੇ ਇੱਕ ਸਾਈਡ ਤੇ ਆ। ਬਾਕੀ ਐਗਜ਼ੈਕਟ ਪੂਰੀ ਮੈਂ ਟੈਲੀਫੋਨ ਤੇ ਦੱਸੂਗਾ। ਖੰਨੇ ਵਾਲੇ ਪਾਸੇ ਜ਼ਮੀਨ ਹੈ ਔਰ ਐਨ ਟੌਪ ਦਾ ਟੱਕ ਹੈ ਪੂਰਾ। ਜੇ ਕਿਸੇ ਨੇ ਵੱਖੋ ਵੱਖਰਾ ਲੈਣਾ ਤਾਂ ਵੱਖੋ ਵੱਖਰਾ ਵੀ ਦੇ ਦਾਂਗੇ, ਜੇ ਕਿਸੇ ਨੇ ਇਕੱਠਾ ਲੈਣਾ ਤਾਂ ਇਕੱਠਾ ਵੀ ਦੇ ਦਾਂਗੇ। ਔਰ ਦੇਖਣ ਲਈ ਤੁਹਾਨੂੰ ਟੈਲੀਫੋਨ ਤੇ ਸੰਪਰਕ ਕਰਨਾ ਪਊਗਾ ਗੱਲਬਾਤ ਲਈ। ਲੋਕੇਸ਼ਨ ਤੁਹਾਨੂੰ ਮਾੜੀ ਜਿਹੀ ਦਿਖਾਤੀ ਵੈਸੇ ਇਸ਼ਾਰਾ ਮਾਤਰ, ਬਾਕੀ ਤੁਸੀਂ ਫੋਨ ਚੱਕੋ, ਟੈਲੀਫੋਨ ਕਰੋ। ਜੇਕਰ ਜ਼ਮੀਨ ਲੈਣੀ ਆ, ਸਵਾਦ ਲੈਣ ਦੀ ਖਾਤਰ ਨਾ ਪਲੀਜ਼ ਫੋਨ ਕਰਿਓ। ਜੇ ਜ਼ਮੀਨ ਖਰੀਦਣੀ ਆ, ਤੁਸੀਂ ਚਾਹਵਾਨ ਹੋ ਜ਼ਮੀਨ ਖਰੀਦਣ ਦੇ ਵੀ ਭਾਈ ਹਾਂ ਆਪਾਂ ਪੈਸੇ ਲਾਉਣੇ ਨੇ ਵਧੀਆ ਜ਼ਮੀਨ ਦੇ, ਕਿਉਂਕਿ ਖੰਨੇ ਵਾਲੇ ਪਾਸੇ ਤੁਹਾਨੂੰ ਪਤਾ ਹੀ ਆ ਜ਼ਮੀਨਾਂ ਜਿਹੜੀਆਂ ਨੇਗੀਆਂ ਦਿਲ ਖੋਲ ਕੇ ਲੈਣੀਆਂ ਪੈਂਦੀਆਂ ਨੇ, ਪਰ ਇਹੋ ਜਿਹੇ ਟੱਕ ਮਿਲਦੇ ਵੀ ਨਹੀਂ ਹੈਗੇ ਵੀ ਜਿਹੜੇ ਆਪਣਾ ਮੋਟਰਾਂ ਲੱਗੀਆਂ ਹੋਣ ਤੇ ਰੋਡ ਤੇ ਫਰੰਟ ਹੋਵੇ। ਅੱਜ ਕੱਲ੍ਹ ਟੱਕ ਬਹੁਤ ਘੱਟ ਮਿਲਦੇ ਨੇ। ਔਰ ਅਗਰ ਤੁਸੀਂ ਜ਼ਮੀਨ ਲੈਣੀ ਚਾਹੁੰਦੇ ਹੋ ਵਧੀਆ ਖੰਨੇ ਵਾਲੇ ਪਾਸੇ ਤਾਂ ਤੁਹਾਨੂੰ ਐਨ ਪੜਕਦੇ ਨੇ, ਤੁਸੀਂ ਜ਼ਮੀਨ ਆ ਕੇ ਦੇਖੋ, ਨਾਲ ਦੀ ਨਾਲ ਤੁਹਾਨੂੰ ਦੇ ਦਾਂਗੇ। ਦੁਬਾਰਾ ਫੇਰ ਰਿਪੀਟ ਕਰਦੇ ਹਾਂ, ਦੋ ਮੋਟਰਾਂ ਤਕਰੀਬਨ
ਇਹ ਦੋ ਟੱਕ ਨੇ ਜੀ, ਇੱਕ ਆ ਚਾਲੀ ਵਿੱਘੇ ਮੋਟਰ ਨਾਲ ਚੌਰਸ ਬਿਲਕੁਲ ਵਿੱਚ ਆ ਗਿਆ
ਮਤਲਬ ਇੱਕ ਸਾਈਡ ਤੇ ਪੰਜ ਕਿੱਲੇ, ਇੱਕ ਪਾਸੇ ਅੱਠ ਕਿੱਲੇ, ਦੋ ਮੋਟਰਾਂ ਸਾਹਮਣੋ ਸਾਹਮਣੇ ਤੇ ਨੇੜੇ ਖੰਨੇ ਦੇ।
ਤੇ ਆ ਫਰੰਟ ਆ ਗਿਆ ਸਾਰਾ।
ਟੈਲੀਫੋਨ ਚੱਕੋ, ਫੋਨ ਕਰੋ, ਸੰਪਰਕ ਤੇ ਤੁਹਾਨੂੰ ਆਪਾਂ ਜ਼ਮੀਨ ਨਾਲ ਦੀ ਨਾਲ
ਤੇ ਤੇਈ ਵਿੱਘੇ ਜ਼ਮੀਨ ਇੱਧਰ ਆ ਗਈ ਸੱਜੇ ਪਾਸੇ, ਉਹ ਮੋਟਰ ਆ ਗਈ, ਦੋ ਮੋਟਰਾਂ ਹੋ ਗਈਆਂ, ਸਾਢੇ ਬਾਰਾਂ ਕਿੱਲੇ ਜ਼ਮੀਨ
ਜ਼ਮੀਨ ਪਸੰਦ ਆਊਗੀ, ਇਹ ਗੱਲ ਦੀ ਗਰੰਟੀ ਆ। ਇਹ ਨਹੀਂ ਹੋ ਸਕਦਾ ਕਿ ਜ਼ਮੀਨ ਪਸੰਦ ਨਾ ਆਵੇ, ਜ਼ਮੀਨ ਤੁਹਾਡੇ ਫਿੱਟ ਆਊਗੀ ਆਉਣ ਸਾਰ।
ਜੋੜੇ ਪੁਲਾਂ ਦੇ ਲਾਗੇ ਇੱਥੋਂ ਤੇ ਚੱਲ ਪਈ।
ਤੇ ਸੋ ਟੈਲੀਫੋਨ ਲਾ ਲਓ, ਬਾਕੀ ਸਾਰੀ ਡਿਟੇਲ ਤੁਹਾਨੂੰ ਫੋਨ ਤੇ ਦੇਵਾਂਗੇ।
ਜੀ ਬਾਈ ਜੀ, ਇਹ ਜ਼ਮੀਨ ਤੀਹ ਕਿੱਲੇ ਜ਼ਮੀਨ ਹੈਗੀ ਔਰ ਅਠਾਰਾਂ ਫੁੱਟੀ ਰੋਡ ਦਾ ਫਰੰਟ ਹੈ, ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ।
ਓਕੇ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਕਿੱਲੇ ਦਾ ਫਰੰਟ ਲੱਗਦਾ ਅਠਾਰਾਂ ਫੁੱਟੀ ਰੋਡ ਦੇ ਉੱਪਰ। ਆਹ ਘਰ ਤੋਂ ਲੈ ਕੇ ਤੇ ਇਹ ਇੱਥੇ ਤੱਕ ਉਹ ਤੱਕ ਚਲਿਆ ਗਿਆ, ਇਹ ਉਹ ਵੱਟ ਤੱਕ। ਇੱਥੋਂ ਸਿੱਧੀ ਪਿੱਛੇ ਨੂੰ ਜਾ ਕੇ ਸੱਜੇ ਪਾਸੇ ਨੂੰ ਘੁੰਮ ਗਈ। ਇਹ ਆ ਦੇਖੋ, ਇੱਥੋਂ ਸੱਜੇ ਹੋ ਘਰਾਂ ਤੱਕ ਚਲੀ ਗਈ ਤੇ ਇੱਥੋਂ ਫਿਰ ਇਧਰੋਂ ਖੱਬੇ ਆ ਘਰ ਦੇ ਉੱਪਰ ਦੀ ਚਲੀ ਗਈ। ਇਹ ਸਾਰਾ ਪਿੱਛੇ ਜਾ ਕੇ ਫਿਰ ਚੌੜਾ ਹੋ ਜਾਂਦਾ ਤੇ ਪਿੱਛੋਂ ਤੋਂ ਵੀ ਇੱਕ ਰਸਤਾ ਲੱਗਦਾਗਾ। ਚਾਰ ਮੋਟਰਾਂ ਨੇਗੀਆਂ, ਤੀਹ ਕਿੱਲੇ ਜ਼ਮੀਨ, ਪਿੰਡ ਵੀ ਆ ਨੇੜੇ ਮੈਂ ਤੁਹਾਨੂੰ ਦਿਖਾ ਰਿਹਾਗਾ ਤੇ ਪਿੱਛੋਂ ਦੀ ਵੀ ਜਾ ਕੇ ਦਿਖਾਉਣਾਗਾ। ਬਹੁਤ ਹੀ ਵਧੀਆ ਟੱਕ ਹੈਗਾ ਤੀਹ ਕਿੱਲਿਆਂ ਦਾ। ਤੇ ਇਹ ਆ ਗਿਆ ਇੱਧਰ ਰਾਏਕੋਟ ਦੇ ਨੇੜੇ ਹੈਗੀ ਆ ਤੀਹ ਕਿੱਲੇ ਜ਼ਮੀਨ ਤੇ ਪਿੱਛੋਂ ਦੀ ਵੀ ਤੁਹਾਨੂੰ ਮੈਂ ਨਿਗਾਹ ਮਰਵਾ ਦਿੰਨਾ। ਬਹੁਤ ਹੀ ਵਧੀਆ ਮਤਲਬ ਟੱਕ ਹੈਗਾ ਚਾਰ ਮੋਟਰਾਂ ਦੇ ਨਾਲ।
ਆ ਇੱਧਰ ਵੀ ਇੱਥੋਂ ਤੇ ਲੱਗ ਗਈ, ਉਰੋਂ ਤੋਂ ਆ ਘਰਾਂ ਤੱਕ ਆ ਜਿੱਥੇ ਮੈਂ ਆ ਰਿਹਾ। ਅੱਛਾ, ਆ ਆ ਮਤਲਬ ਆ ਗਈ, ਓਕੇ।
ਓਕੇ, ਜਿੱਥੇ ਆ ਤੁਸੀਂ ਖੜੇ ਹੋ ਹੈ? ਅੱਛਾ, ਉਹ ਜਿਹੜਾ ਢੇਹਾ ਜਿਹਾ ਘਰ ਆ, ਓਕੇ ਓਕੇ। ਬਸ ਠੀਕ ਆ, ਠੀਕ ਆ, ਓਕੇ ਆ। ਬਸ ਕੋਈ ਗੱਲ ਨਹੀਂ, ਆ ਜਾਓ, ਆ ਜਾਓ ਮੁੰਡਿਆ। ਬਹੁਤ ਹੀ ਕਮਾਲ ਦੀ ਜ਼ਮੀਨ ਆ ਜੀ, ਬਹੁਤ ਹੀ ਝੋਟੇ ਦੇ ਸਿਰ ਵਰਗੀ ਜ਼ਮੀਨ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿੱਡੀ ਕਿੱਡੀ ਜੀਰੀ ਖੜੀ ਆ, ਕਰੰਟ ਹੀ ਪਈ ਆ। ਉਹ ਰੋਡ ਸੀ ਜਿੱਥੋਂ ਮੈਂ ਰੋਡ ਦਿਖਾਈ ਸੀ, ਉਹ ਘਰ ਦੇ ਕੋਲ ਨਹੀਂ ਸੀ ਮੈਂ ਖੜਾ। ਉਹ ਦੇਖੋ, ਇਹ ਉਹ ਅਠਾਰਾਂ ਫੁੱਟੀ ਰੋਡ ਲੱਗ ਗਈ ਇੱਥੋਂ ਜਿਹੜੀ ਮੈਂ ਮੂਹਰੋਂ ਦਿਖਾਈ ਆ, ਤੇ ਪਿੱਛੋਂ ਦੀ ਆ ਕੇ ਆ ਮੈਂ ਜਿਹੜੇ ਰਸਤੇ ਖੜਾਂਗਾ ਇੱਟਾਂ ਵਾਲਾ, ਇਹ ਰਸਤਾ ਆ ਗਿਆ ਇੱਥੇ ਤੱਕ। ਇੱਧਰ ਦੀ ਆ ਸਾਰਾ ਸਰਕਾਰੀ ਰਸਤਾ ਚਲਿਆ ਗਿਆ ਪਰੇ ਨੂੰ। ਉਹ ਅੱਗੇ ਕਾਰ ਖੜੀ ਹੈ ਸਾਡੀ, ਉਹ ਰਸਤਾ ਉੱਪਰ ਦੀ ਜਾ ਕੇ ਉਹ ਪਰੇ ਚਲੀ ਗਈ। ਤੀਹ ਏਕੜ ਜ਼ਮੀਨ, ਚਾਰ ਮੋਟਰਾਂ, ਤਕਸੀਮ ਟੱਕ।
ਜੀ ਬਾਈ ਜੀ, ਇਹ ਜ਼ਮੀਨ ਤੀਹ ਕਿੱਲੇ ਜ਼ਮੀਨ ਹੈਗੀ ਔਰ ਅਠਾਰਾਂ ਫੁੱਟੀ ਰੋਡ ਦਾ ਫਰੰਟ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ। ਇੱਕ ਕਿੱਲੇ ਦਾ ਫਰੰਟ ਲੱਗਦਾ ਅਠਾਰਾਂ ਫੁੱਟੀ ਰੋਡ ਦੇ ਉੱਪਰ। ਆਹ ਘਰ ਤੋਂ ਲੈ ਕੇ ਤੇ ਇਹ ਇੱਥੇ ਤੱਕ, ਉਹ ਤੱਕ ਚਲਿਆ ਗਿਆ, ਇਹ ਉਹ ਵੱਟ ਤੱਕ। ਇੱਥੋਂ ਸਿੱਧੀ ਪਿੱਛੇ ਨੂੰ ਜਾ ਕੇ ਸੱਜੇ ਪਾਸੇ ਨੂੰ ਘੁੰਮ ਗਈ। ਇਹ ਆ ਦੇਖੋ, ਇੱਥੋਂ ਸੱਜੇ ਹੋ ਘਰਾਂ ਤੱਕ ਚਲੀ ਗਈ ਤੇ ਇੱਥੋਂ ਫਿਰ ਇਧਰੋਂ ਖੱਬੇ ਆ ਘਰ ਦੇ ਉੱਪਰ ਦੀ ਚਲੀ ਗਈ। ਇਹ ਸਾਰਾ ਪਿੱਛੇ ਜਾ ਕੇ ਫਿਰ ਚੌੜਾ ਹੋ ਜਾਂਦਾ ਤੇ ਪਿੱਛੋਂ ਤੋਂ ਵੀ ਇੱਕ ਰਸਤਾ ਲੱਗਦਾਗਾ। ਚਾਰ ਮੋਟਰਾਂ ਨੇਗੀਆਂ, ਤੀਹ ਕਿੱਲੇ ਜ਼ਮੀਨ, ਪਿੰਡ ਵੀ ਆ ਨੇੜੇ ਮੈਂ ਤੁਹਾਨੂੰ ਦਿਖਾ ਰਿਹਾਗਾ ਤੇ ਪਿੱਛੋਂ ਦੀ ਵੀ ਜਾ ਕੇ ਦਿਖਾਉਣਾਗਾ। ਬਹੁਤ ਹੀ ਵਧੀਆ ਟੱਕ ਹੈਗਾ ਤੀਹ ਕਿੱਲਿਆਂ ਦਾ। ਤੇ ਇਹ ਆ ਗਿਆ ਇੱਧਰ ਰਾਏਕੋਟ ਦੇ ਨੇੜੇ ਹੈਗੀ ਆ ਤੀਹ ਕਿੱਲੇ ਜ਼ਮੀਨ, ਤੇ ਪਿੱਛੋਂ ਦੀ ਵੀ ਤੁਹਾਨੂੰ ਮੈਂ ਨਿਗਾਹ ਮਰਵਾ ਦਿੰਨਾ। ਬਹੁਤ ਹੀ ਵਧੀਆ ਮਤਲਬ ਟੱਕ ਹੈਗਾ ਚਾਰ ਮੋਟਰਾਂ ਦੇ ਨਾਲ।
ਆ ਇੱਧਰ ਵੀ ਇੱਥੋਂ ਤੇ ਲੱਗ ਗਈ ਉਰੋਂ ਤੋਂ ਆ ਘਰਾਂ ਤੱਕ ਆ ਜਿੱਥੇ ਮੈਂ ਆ ਰਿਹਾ। ਅੱਛਾ, ਆ ਆ ਮਤਲਬ ਆ ਗਈ, ਓਕੇ। ਓਕੇ, ਜਿੱਥੇ ਆ ਤੁਸੀਂ ਖੜੇ ਹੋ ਹੈ? ਅੱਛਾ, ਉਹ ਜਿਹੜਾ ਢੇਹਾ ਜਿਹਾ ਘਰ ਆ, ਓਕੇ ਓਕੇ। ਬਸ ਠੀਕ ਆ, ਠੀਕ ਆ, ਓਕੇ ਆ। ਬਸ ਕੋਈ ਗੱਲ ਨਹੀਂ, ਆ ਜਾਓ, ਆ ਜਾਓ ਮੁੰਡਿਆ। ਬਹੁਤ ਹੀ ਕਮਾਲ ਦੀ ਜ਼ਮੀਨ ਆ ਜੀ, ਬਹੁਤ ਹੀ ਝੋਟੇ ਦੇ ਸਿਰ ਵਰਗੀ ਜ਼ਮੀਨ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿੱਡੀ ਕਿੱਡੀ ਜੀਰੀ ਖੜੀ ਆ।
ਹਾਂ, ਕਰੰਟ ਹੀ ਪਈ ਆ। ਉਹ ਰੋਡ ਸੀ ਜਿੱਥੋਂ ਮੈਂ ਰੋਡ ਦਿਖਾਈ ਸੀ, ਉਹ ਘਰ ਦੇ ਕੋਲ ਨਹੀਂ ਸੀ ਮੈਂ ਖੜਾ। ਉਹ ਦੇਖੋ, ਇਹ ਉਹ ਅਠਾਰਾਂ ਫੁੱਟੀ ਰੋਡ ਲੱਗ ਗਈ ਇੱਥੋਂ ਜਿਹੜੀ ਮੈਂ ਮੂਹਰੋਂ ਦਿਖਾਈ ਆ, ਤੇ ਪਿੱਛੋਂ ਦੀ ਆ ਕੇ ਆ ਮੈਂ ਜਿਹੜੇ ਰਸਤੇ ਖੜਾਂਗਾ ਇੱਟਾਂ ਵਾਲਾ, ਇਹ ਰਸਤਾ ਆ ਗਿਆ ਇੱਥੇ ਤੱਕ। ਇੱਧਰ ਦੀ ਆ ਸਾਰਾ ਸਰਕਾਰੀ ਰਸਤਾ ਚਲਿਆ ਗਿਆ ਪਰੇ ਨੂੰ। ਉਹ ਅੱਗੇ ਕਾਰ ਖੜੀ ਹੈ ਸਾਡੀ, ਉਹ ਰਸਤਾ ਉੱਪਰ ਦੀ ਜਾ ਕੇ ਉਹ ਪਰੇ ਚਲੀ ਗਈ। ਤੀਹ ਏਕੜ ਜ਼ਮੀਨ, ਚਾਰ ਮੋਟਰਾਂ, ਤਕਸੀਮ ਟੱਕ।